ਤਾਂ ਸਾਰੀਆਂ ਸੰਗਤਾਂ ਨੂੰ ਇੱਥੇ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ। ਇਹ ਸਾਰੀ ਦੁੱਧ ਦੀ ਸੇਵਾ ਮੋਤੀ ਰਾਮ ਮਹਿਰਾ ਜੀ ਦੀ ਸੇਵਾ ਤੋਂ ਸਮਰਪਿਤ। ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ, ਉਹਨਾਂ ਦੀ ਜਿਹੜੀ ਮਹਾਨ ਸ਼ਹਾਦਤ ਤਾਂ ਹੈ ਹੀ ਹੈ, ਨਾਲ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਦੁੱਧ ਛਕਾਉਣ ਦੀ ਮਹਾਨ ਸੇਵਾ ਹੈ, ਉਹਦੇ ਸੰਬੰਧ ਵਿੱਚ ਮਾਨਸਾ ਦੀਆਂ ਸੰਗਤਾਂ ਵੱਲੋਂ ਹਰ ਸਾਲ ਬਾਰਾਂ ਸਾਲ ਤੋਂ ਇਕੱਠੇ ਹੋ ਕੇ ਮਾਨਸਾ ਦੀ ਸਮੂਹ ਸੰਗਤ ਵੱਲੋਂ ਹਰ ਸਾਲ ਲਗਾਤਾਰ ਬਾਰਾਂ ਸਾਲ ਹੋ ਗਏ, ਐਤਕੀਂ ਬਾਰ੍ਹਵਾਂ ਸਾਲ ਹੈ ਜੀ, ਦੁੱਧ ਦਾ ਲੰਗਰ ਲਗਾਇਆ ਜਾਂਦਾ। ਜਿੰਨੀਆਂ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਲਈ ਉੱਥੇ ਸ਼ੋਕ ਸਭਾ ਤੇ ਜਾਂਦੀਆਂ, ਦਰਸ਼ਨ ਕਰਨ ਜਾਂਦੀਆਂ, ਮਾਨਸਾ ਦੀ ਸਮੂਹ ਸੰਗਤ ਵੱਲੋਂ ਹਰ ਸਾਲ ਲਗਾਤਾਰ ਬਾਰਾਂ ਸਾਲ ਹੋ ਗਏ, ਐਤਕੀਂ ਬਾਰ੍ਹਵਾਂ ਸਾਲ ਹੈ ਜੀ। ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ, ਉਹਨਾਂ ਦੀ ਜਿਹੜੀ ਮਹਾਨ ਸ਼ਹਾਦਤ ਤਾਂ ਹੈ ਹੀ ਹੈ, ਨਾਲ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਦੁੱਧ ਛਕਾਉਣ ਦੀ ਮਹਾਨ ਸੇਵਾ ਹੈ, ਉਹਦੇ ਸੰਬੰਧ ਵਿੱਚ ਮਾਨਸਾ ਦੀਆਂ ਸੰਗਤਾਂ ਵੱਲੋਂ ਹਰ ਸਾਲ ਬਾਰਾਂ ਸਾਲ ਤੋਂ ਇਕੱਠੇ ਹੋ ਕੇ ਦੁੱਧ ਦਾ ਲੰਗਰ ਲਗਾਇਆ ਜਾਂਦਾ। ਜਿੰਨੀਆਂ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਲਈ ਉੱਥੇ ਸ਼ੋਕ ਸਭਾ ਤੇ ਜਾਂਦੀਆਂ, ਦਰਸ਼ਨ ਕਰਨ ਜਾਂਦੀਆਂ, ਤਾਂ ਸਾਰੀਆਂ ਸੰਗਤਾਂ ਨੂੰ ਇੱਥੇ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ। ਇਹ ਸਾਰੀ ਦੁੱਧ ਦੀ ਸੇਵਾ ਮੋਤੀ ਰਾਮ ਮਹਿਰਾ ਜੀ ਦੀ ਸੇਵਾ ਤੋਂ ਸਮਰਪਿਤ।